ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਣਾ ਅਗਲਾ ਬਲੌਗ ਸ਼ੁਰੂ ਹੋਊਗਾ ਤੇ ਆਪਾਂ ਅੱਜ ਗੁਰਦੁਆਰਾ ਲੰਗਰ ਸਾਹਿਬ ਅਤੇ ਹਜੂਰ ਸਾਹਿਬ ਤਖਤ ਸ੍ਰੀ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਆਪਾਂ ਅੱਜ ਦਰਸ਼ਨ ਕਰਨੇ ਆ। ਇਸ ਕਰਕੇ ਅੱਜ ਦੀ ਵੀਡੀਓ ਆਪਾਂ ਇੱਥੋਂ ਦੇ ਜੋ ਨਜ਼ਦੀਕ ਦੇ ਗੁਰਦੁਆਰਾ ਸਾਹਿਬ ਆ ਉਹਨਾਂ ਦੇ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੈਠੇ ਆ ਹਜੂਰ ਸਾਹਿਬ, ਸੱਚਖੰਡ ਸ੍ਰੀ ਹਜੂਰ ਸਾਹਿਬ ਤਖਤ ਸਾਹਿਬ ਦੇ ਪਿਛਲੀ ਸਾਈਡ। ਇੱਥੇ dal da langar ਚੱਲਦਾ ਵਾ, ਜਿਹਦਾ ਮਤਲਬ ਆ ਵੀ ਜੇ ਕਿਸੇ ਨੂੰ ਕੋਈ ਦੁੱਖ ਆ ਤਾਂ ਉਹ ਕੱਟੇ ਜਾਂਦੇ ਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਜ਼ਖਮੀ ਹੋਏ ਸੀ, ਉਦੋਂ ਉਹਨਾਂ ਨੂੰ ਇਹੀ ਦਾਲ ਛਕਾਈ ਗਈ ਸੀ। ਇਸੇ ਕਰਕੇ ਉਹ ਸਤਿਗੁਰਾਂ ਦੇ ਉਸੇ ਇਤਿਹਾਸ ਨੂੰ ਇਹ ਦੁਹਰਾਉਂਦਾ ਤੇ ਦਾਲ ਇੱਥੇ ਛਕਾਈ ਜਾਂਦੀ ਆ, ਤੁਹਾਨੂੰ ਦਿਖਾਉਂਦੇ ਆ। ਹਾਂਜੀ ਹਾਂ, ਇਹ ਤਾਂ ਬਲੌਗ ਕੱਲ੍ਹ ਨੂੰ ਪਊਗਾ ਜਾ ਕੇ।
की संगत का हार्दिक स्वागत करते हैं। जरूरी सूचना आप सभी के लिए, तंबाकू, जर्दे से बनी कोई भी वस्तु साथ ना रखें। यदि आपने इन चीज़ों का सेवन किया हो तो मुंह साफ करके, कुल्ला करके धार्मिक स्थल में प्रवेश।
ਫਿਰ ਦਸਤਾਰਾਂ ਦਾ ਲੰਗਰ ਲੱਗਾ, ਦਸਤਾਰਾਂ ਫ੍ਰੀ ਸਜਾਈਆਂ ਜਾਂਦੀਆਂ। ਸਾਡੇ ਸਤਿਕਾਰਯੋਗ ਭਾਈ ਪਵਾਤ ਸਿੰਘ ਜੀ।
ਨਹੀਂ, ਇਸ ਤਰ੍ਹਾਂ ਨਹੀਂ, ਕੋਈ ਦੱਸ ਦੇਣਾ ਵੀ ਆਹ ਚੀਜ਼ ਲਿਆਉਣੀ ਹੈ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਤੇ ਜਿਹੜਾ ਭਗਤੀ ਕਰੇ ਉਹਦਾ ਕੰਮ ਸਵਾਰ ਜਾਂਦਾ। ਤਿੰਨ ਕੇ ਦਾ ਅਰਥ ਹੈ ਜੋ ਵੀ ਉਹਦੇ ਕੰਮ ਹੋਣਗੇ ਸਾਰੇ ਸਵਾਰ ਦਿੰਦਾ।
ਹਾਂਜੀ ਸੰਗਤ ਜੀ, ਆਪਾਂ ਇਸ ਟਾਈਮ ਰਾਤ ਦਾ ਬਲੌਗ ਬਣਾਉਣ ਲੱਗੇ ਹਾਂ, ਨਾਲ ਹੀ ਉਸ ਦੇ ਦਿਨ ਵਾਲੇ ਨਾਲ ਅਟੈਚ ਕਰਾਂਗੇ ਆਪਾਂ, ਕਿਉਂਕਿ ਆਪਾਂ ਚੱਲੇ ਹਾਂ gagar ਦੀ ਸੇਵਾ ਇੱਥੇ ਜੋ ਗੋਦਾਵਰੀ ਨਦੀ ਤੋਂ ਵਿੱਚੋਂ ਜਲ ਖੜ ਕੇ ਸੱਚਖੰਡ ਵਿਖੇ ਇਸ਼ਨਾਨ ਕਰਾਇਆ ਜਾਂਦਾ ਤੇ ਉਹ gagar ਦੀ ਸੇਵਾ ਲਈ ਸੰਗਤਾਂ ਖੜ੍ਹੀਆਂ ਵਾ ਤੇ ਆਪਾਂ ਵੀ ਜਾ ਕੇ ਹਾਜ਼ਰੀ ਭਰਦੇ ਹਾਂ gagar ਦੀ ਸੇਵਾ ਦੇ ਵਿੱਚ ਤੇ ਤੁਹਾਨੂੰ ਵੀਡੀਓ ਸਾਰੀ ਦਿਖਾਵਾਂਗੇ ਸੱਚਖੰਡ ਤੱਕ ਕਿਵੇਂ gagar ਲੈ ਕੇ ਜਾਂਦੇ ਆ। ਇਹ ਲੱਗੀਆਂ ਲਿਫਟਾਂ ਚਾਰ।
ਹੈਲੋ। ਸਮਾਂ ਹੋ ਗਿਆ ਇਸ ਸਮੇਂ 1 ਵੱਜ ਗਿਆ ਤੇ ਗਾਗਰ ਦੀ ਸੇਵਾ 2 ਵਜੇ ਸ਼ੁਰੂ ਹੁੰਦੀ ਆ। ਜੀ ਸੰਗਤਾਂ ਪਹੁੰਚ ਗਈਆਂ ਜੀ, ਜਿਨ੍ਹਾਂ ਨੇ ਗਾਗਰ ਦੀ ਸੇਵਾ ਦੇ ਵਿੱਚ। ਆਹ ਦੇਖੋ ਸੰਗਤਾਂ ਰਸਤੇ 'ਚ ਬੈਠੀਆਂ, ਜਦੋਂ ਗਾਗਰ ਚੱਲੂਗੀ ਉਦੋਂ ਨਾਲ ਹੀ ਸੰਗਤਾਂ ਨੇ ਦਰਸ਼ਨ ਕਰਨ ਦੇ ਲਈ ਚੱਲ ਪੈਣਾ। ਤੇ ਸਾਹਮਣੇ ਸੰਗਤ ਨਾਮ ਜਪਦੀ ਆ ਉੱਥੇ ਬਹਿ ਕੇ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ ਜੀ, ਆਪਾਂ ਦਰਸ਼ਨ ਕਰਕੇ ਆ ਗਏ। ਅੱਜ ਦਾ ਵਲੋਗ ਆਪਾਂ ਪਹਿਲਾਂ ਦਿਨੇ ਤੇ ਹੁਣ ਆਪਾਂ ਰਾਤ ਦਾ ਬਣਾਇਆ ਸੀ, ਤੇ ਇਸ ਕਰਕੇ ਵੀਡੀਓ ਦੀ ਸਮਾਪਤੀ ਇੱਥੇ ਹੀ ਆ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਤੋਂ।